ਕਰੋੜ ਰੁਪਇਆ ਸਰਕਾਰ ਦਾ ਆਇਆ ਪਿਆ, ਕੱਲ ਹੀ ਨਹੀਂ ਉਹਦੇ ਟੈਂਡਰ ਲੱਗੇ, ਕੱਲ ਹੀ ਨਹੀਂ ਐਸਟੀਮੇਟ ਬਣੇ। ਕਿਉਂ ਲੋਕ ਸਰਕਾਰ ਦਾ ਪਿਆ ਇਸ ਕਮੇਟੀ 'ਚੋਂ ਜਾਇਆ ਜਾਂਦਾ? ਦੱਸੋ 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 ਜੀ।
ਸਰ, ਟੈਂਡਰ ਲਗਾਏ ਹੋਏ ਆ, ਉਹਨਾਂ ਦੇ ਵਿੱਚੋਂ ਸਰ, ਇਕਹੱਤਰ ਲੱਖ ਰੁਪਈਆ।
ਕਿੰਨੇ ਪੈਸੇ ਆਏ ਆ ਤੁਹਾਨੂੰ? ਪੈਂਹਠ ਲੱਖ ਕਿਹੜਾ? ਮਾੜਾ ਜਿਹਾ ਇੱਕ ਮਾਰਿਆ ਨਾ ਅਕਾਊਂਟੈਂਟ ਸਾਹਿਬ।
ਜੀ ਸਰ।
ਸਾਰੇ ਸਵੱਛ ਭਾਰਤ ਦੇ ਮੈਡਮ ਨੂੰ ਪੈਸੇ ਦੱਸ ਦਿਓ ਕਿੰਨੇ ਆਏ ਆ, ਡਿਟੇਲ 'ਚ ਦੱਸ ਦਿਓ ਕਿੰਨੇ ਆਏ ਆ।
ਇਕਹੱਤਰ ਲੱਖ ਇੱਕ ਆ।
ਇਕਹੱਤਰ ਪੈਂਹਠ ਲੱਖ ਇੱਕ।
ਹਾਂਜੀ।
ਹਾਂਜੀ।
ਆਹ ਦੋ ਫਿਗਰਾਂ ਤਾਂ ਬੋਲਦੀਆਂ ਤੁਸੀਂ, ਇਕਹੱਤਰ ਦੇ ਪੈਂਹਠ, ਬਾਕੀ
ਉਹ ਪੈਂਹਠ ਲੱਖ ਦੇ ਕੀ ਕੀਤਾ?
ਸਰ, ਉਹ ਤਾਂ ਰੈਮੀਡੀਏਸ਼ਨ ਦਾ ਉਹਨਾਂ ਨੇ ਬਣਾਉਣਾ ਸੀਗਾ, ਰੈਮੀਡੀਏਸ਼ਨ ਦਾ ਐਸਟੀਮੇਟ ਬਣਾਉਣ ਲਈ ਕਿਹਾ ਸੀ। ਉਹ ਸਰ
ਨਹੀਂ ਨਹੀਂ, ਜ਼ਿੰਮੇਵਾਰੀ ਇੱਕ ਦੂਜੇ ਤੇ ਨਾ ਸਿੱਟੋ, ਜਿਹਦੀ ਡਿਊਟੀ ਆ ਉਹ ਕਰੋ। ਉਹ ਆਪਾਂ ਕਹਿ ਦਈਏ ਵੀ ਉਹਨੇ ਬਣਾਉਣਾ, ਉਹਨੇ ਬਣਵਾਉਣਾ ਤਾਂ ਤੁਸੀਂ ਆ।
ਗੱਲ ਇੱਕ ਹੋਰ ਵੀ ਆ ਪਰਮ ਈਓ ਸਾਹਿਬ, ਇੱਕ ਗੱਲ ਹੋਰ ਆ। ਇੱਕ ਮਿੰਟ ਜੀ, ਇੱਕ ਮਿੰਟ। ਇੱਥੇ ਕਈ ਮੁਲਾ ਈਓ ਸਾਹਿਬ ਪਰ ਇੱਕ ਮਿੰਟ, ਇੱਥੇ ਕਈ ਮੁਲਾਜ਼ਮ ਇਦਾਂ ਦੇ ਆਉਂਦੇ ਆ, ਉਹ ਆਪਣੀ ਹਾਜ਼ਰੀ ਲਾਉਂਦੇ ਆ।
ਨਹੀਂ ਨਹੀਂ, ਤੁਹਾਡੀ ਵਾਲੀ ਗੱਲ ਕਰਨੀ ਹੈ।
ਕੀ ਹਾਜ਼ਰੀ ਲਾਉਣ ਤੋਂ ਬਾਅਦ ਛੁੱਟੀ ਲੈ ਕੇ ਆਪਣੇ ਘਰ ਨੂੰ ਜਾ ਸਕਦੇ ਹੋ? ਫਿਰ ਤੁਸੀਂ ਉਹ ਕੀ ਕਾਰਵਾਈ ਕਰਦੇ? ਤੇ ਬਹੁਤ ਮੁਲਾਜ਼ਮ ਆ, ਦੇਖੋ ਕਿ- ਕਿਹੜੇ ਆ।
ਹਾਜ਼ਰੀ ਤੋਂ ਬਾਅਦ ਸਰ ਜੀ ਵੱਲੋਂ ਜਦੋਂ ਨਾ ਅਹ, ਦੂਜਾ ਟਾਈਮ ਹੁੰਦਾ ਹੈ, ਹਾਜ਼ਰੀ ਲੱਗਦੀ ਆ, ਮੈਂ ਸਿੱਧਾ ਡਾਇਰੈਕਟ ਕਹਿੰਦਾ ਕਿ ਸਫਾਈ ਕਰਮਚਾਰੀਆਂ ਦੀ ਉਹਨਾਂ ਨੂੰ ਯਕੀਨੀ ਬਣਾਇਆ ਜਾਵੇ ਪੰਜ ਵਜੇ ਤੱਕ ਡਿਊਟੀ ਉਹਨਾਂ ਦੀ, ਪੰਜ ਵਜੇ ਤੱਕ ਡਿਊਟੀ, ਪੰਜ ਵਜੇ ਤੱਕ ਡਿਊਟੀ ਜਿਹੜੀ ਹੈ ਹੁਣ ਹੋਣੀ ਚਾਹੀਦੀ ਯਕੀਨੀ ਜੀ। ਹਨਾ ਜੀ।
ਮੈਨੂੰ ਰੇਲਵੇ ਰੋਡ ਦਾ ਜਵਾਬ ਦਿਓ ਤਾਂ ਮੈਂ ਮੀਟਿੰਗ 'ਚ ਬੈਠਾ, ਨਹੀਂ ਤਾਂ ਮੈਂ ਚੱਲਣਾ ਜੀ ਫਿਰ।
ਉਹ ਯਾਰ, ਇੱਕ ਮਿੰਟ, ਠੀਕ ਕੱਲਾ ਥੋੜਾ ਜਿਹਾ।
ਬੇਨਤੀ ਕਰਾਂ ਸਾਰਿਆਂ ਨੂੰ, ਇੱਕ ਮਿੰਟ ਜੀ।
ਮੈਂ
ਨਹੀਂ, ਸਹੀ ਗੱਲ ਕਹਿੰਦੇ ਆ।
ਰੇਲਵੇ ਰੋਡ ਨੂੰ ਮੀਟਿੰਗ ਸਮਾਪਤ ਕਰੋਗੇ, ਸਾਡਾ ਅਫਸਰ ਸ਼ਾਇਦ ਪਰਵਾਹ ਨਹੀਂ ਕਰਦੇ। ਅਫਸਰ ਪਤਾ ਕੀ ਹੈ? ਨਹੀਂ, ਇਹ ਦੇਖੋ ਜੀ ਪ੍ਰਧਾਨ ਜੀ, ਗੱਲ ਸੁਣੋ, ਗੁੱਸਾ ਨਾ ਕਰਿਓ। ਈਓ ਸਾਹਿਬ ਬੈਠੇ ਸਾਡੇ ਅਫਸਰ ਸਤਿਕਾਰਯੋਗ, ਇਹਨੇ ਸਤਿਕਾਰ ਵੀ ਕਰਦੇ ਆ, ਪਰ ਇਹ ਕਹਿੰਦੇ ਵੀ ਮੀਟਿੰਗ ਵਿੱਚ ਕੌਂਸਲ ਆ ਕੇ ਬੋਲ ਜਾਂਦੇ ਆ, ਬੋਲਣ ਬਾਅਦ ਇਹ ਕਿਹੜਾ
ਅੱਜ ਨਹੀਂ ਬੋਲਣ ਵਾਲਾ ਕੰਮ ਹੁਣ, ਅੱਜ ਮੈਂ
ਕੋਈ ਕੰਮ ਨਹੀਂ ਹੁੰਦਾ, ਜਿੱਥੇ ਖੜੇ ਉੱਥੇ ਖੜੇ ਆ। ਇਹ ਇੱਕ ਮਿੰਟ, ਇੱਕ ਪ੍ਰਧਾਨ ਜੀ, ਤੁਸੀਂ ਕਿਹਾ ਜੀ ਹਰ ਹਰ ਮੀਟਿੰਗ ਦੇ ਉਹ ਨਹੀਂ ਨਹੀਂ, ਇੱਕ ਮਿੰਟ ਯਾਰ, ਦੋ ਮਹੀਨੇ ਪਹਿਲਾਂ ਕਿਹਾ ਸੀ ਤੁਸੀਂ।
ਇੱਕ ਮਿੰਟ ਯਾਰ, ਇੱਕ ਮਿੰਟ। ਰੇਲਵੇ ਰੋਡ ਦਾ ਤਾਂ ਇਸ਼ੂ ਕਰ ਲਈਏ ਯਾਰ, ਰੇਲਵੇ ਰੋਡ ਦਾ ਹੱਲ ਕਰ ਲਈਏ, ਪੁਆਇੰਟ ਟੂ ਪੁਆਇੰਟ ਕਰ ਲਈਏ।
ਇੱਕ ਮਿੰਟ ਚੁੱਪ ਕਰੋ ਜੀ ਈਓ ਨਹੀਂ ਨਹੀਂ, ਅਸੀਂ ਜਾਣ ਨਹੀਂ ਦੇਣਾ।
ਰੇਲਵੇ ਰੋਡ ਦਾ
ਬੀਸੀ ਬੂਸੀ ਸਾਨੂੰ ਨਹੀਂ ਮਤਲਬ। ਮੈਨੂੰ ਗੱਲ ਦੱਸੋ ਰੇਲਵੇ ਰੋਡ ਦਾ ਤੇ ਚੇਤਰਾਮ ਵਾਲੇ ਵਾਰਡ ਦਾ ਸੀਵਰੇਜ ਜਿਹੜਾ ਮੇਨ ਮੁੱਦਾ ਉਹਨੇ ਚੱਕਿਆ।
ਉਹ ਟਾਈਮ ਬਾਉਂਡ ਕਰ ਦੋ
Time bound।
ਮੈਨੂੰ ਟਾਈਮ ਔਨ ਕਰਕੇ ਦਿਓ ਜੀ ਆਪਾਂ।
ਇਹੀ ਗੱਲਾਂ ਦੋ ਹੀ ਤਾਂ ਗੱਲਾਂ ਦੋ ਹੀ ਕਰਦੇ ਆ ਅਸੀਂ।
ਉਹਦਾ ਐਸਟੀਮੇਟ ਬਣਨ ਨੂੰ ਕਿੰਨੇ ਕੁ ਦਿਨ ਲੱਗਣੇ ਆ ਰੇਲਵੇ
ਮੇਰੀ ਗੱਲ ਸੁਣ ਲਓ ਹੁਣ ਇੱਕ ਮਿੰਟ, ਸਾਰੇ ਬੈਠ ਜਾਓ ਜਰਾ। ਬੈਠ ਕੇ ਗੱਲ ਆਪਾਂ ਇੱਕ ਇੱਕ ਡਿਸਕਸ਼ਨ ਲਈ ਕਮੇਟੀ ਡਿਸਕਸ਼ਨ ਲਈ ਉਹ ਸਾਹਿਬ ਗੱਲ
ਹਾਂਜੀ, ਹਾਂਜੀ, ਬਿਲਕੁਲ।
ਜਿਹੜੀ ਰੇਲਵੇ ਰੋਡ ਆਪਣਾ ਜਿਹਦੀ ਇਨਕੁਆਇਰੀ ਚੱਲਦੀ ਹੈ, ਕਿਰਪਾ ਕਰਕੇ ਉਹਦਾ ਫੈਸਲਾ ਕਰਵਾ ਦਿਓ।
ਕਿੱਥੇ ਕਿੱਥੇ ਆਉਣਾ?
ਐਸਟੀਮੇਟ ਆਪਾਂ ਬਣਵਾਉਂਦੇ।
ਇਨਕੁਆਰੀ ਤੁਹਾਡੇ ਅਫਸਰ ਹੀ ਕਰਦੇ ਨਾ ਜੀ, ਅਫਸਰ ਹੀ ਕਰਦੇ ਨਾ। ਅਫਸਰਾਂ ਨੂੰ ਜਵਾਬ ਲੈ ਲਓ, ਨਹੀਂ ਹੁੰਦਾ ਤਾਂ ਕਾਰਵਾਈ ਜਿਹਦੇ ਬਣੀ ਕਰ ਦਿਓ, ਦੁਬਾਰਾ ਉਹਦਾ ਐਸਟੀਮੇਟ ਲਾਓ।
ਭਾਜੀ, ਹੁਣ ਇੱਕ ਮਿੰਟ ਬੈਠੋ ਜਰਾ।
ਚਲੋ।
ਬੈਠਣਾ ਮੈਂ ਤਾਂ ਤਾਂ ਆਇਆ, ਮੈਨੂੰ ਜਵਾਬ ਦੇ ਦਿਓ, ਆਪਾਂ ਨਹੀਂ ਚੱਲੇ ਆ।
ਇੱਕ ਮਿੰਟ ਇੱਕ ਮਿੰਟ, ਫੈਕਟਸ ਤੇ ਗੱਲ ਕਰੀਏ, ਬੈਠੋ ਜਰਾ ਇੱਕ ਮਿੰਟ। ਇਨਕੁਆਇਰੀ ਉਹਦੀ ਚੱਲਦੀ ਹੈ।
ਬਹਿ ਕੇ ਸੁਣ ਲਓ ਤਾਂ ਕੀ ਹੈ।
ਸੋਲਾਂ ਲੱਖ ਕਿੰਨੇ ਹਜ਼ਾਰ ਪ੍ਰਧਾਨ ਜੀ ਕਹਿੰਦੇ ਜਮ੍ਹਾਂ ਹੋ ਗਿਆ ਹੋ ਗਿਆ।
ਵਾਪਸ ਆਏ ਆ ਜੀ।
ਹੁਣ ਉਹ ਉਹ ਪਾਵਰ ਹੈਗੀ ਆ ਇੱਕ ਕਰੋੜ ਸਤਾਸੀ ਲੱਖ ਦੀ ਚੀਫ ਇੰਜੀਨੀਅਰ ਕੋਲ, ਸਾਡੇ ਕੋਲ ਉਹਦੀ ਪਾਵਰ ਨਹੀਂ। ਜਦੋਂ ਉਹਦੇ ਕੋਲ ਚਿੱਠੀ ਜਾਣੀ, ਉਹਨੇ ਕਹਿਣਾ ਪਹਿਲਾਂ ਕੀ ਕੀਤਾ ਆਪਾਂ। ਇਹਦੇ ਲਈ ਹੱਲ ਆਪਾਂ ਬੈਠ ਕੇ ਇੱਕ ਬ- ਕਮੇਟੀ ਬਣਾ ਲਓ, ਬੈਠ ਕੇ ਇਹਦਾ ਹੱਲ ਕਰ ਲਓ। ਆਪਾਂ ਚੰਡੀਗੜ੍ਹ ਜਾਈਏ ਐਸਟੀਮੇਟ ਲੈ ਕੇ। ਨਹੀਂ ਨਹੀਂ ਪ੍ਰਧਾਨ ਜੀ, ਏਦਾਂ ਨਹੀਂ ਗੱਲ ਸੁਣਿਆ ਕਰੋ।
ਅਸੀਂ ਤੁਹਾਡੇ ਨਾਲ ਬਿਲਕੁਲ ਨਹੀਂ ਸਹਿਮਤ। ਅਸੀਂ ਲਾਰੇ ਨਾ ਨਾ ਕੋਈ ਇਦਾਂ ਦੇ ਲੋਲੀਪੌਪ ਨਹੀਂ ਲੈਣੇ।
ਸੁਣਨ ਦਾ ਮਾਦਾ ਰੱਖੋ।
ਤੁਸੀਂ ਬਣਾਓ ਰੇਲਵੇ ਰੋਡ ਦਾ ਐਸਟੀਮੇਟ, ਹਾਊਸ ਚ ਲਿਆਵਾਂਗੇ ਪਾਸ, ਉੱਪਰ ਜਾ ਕੇ ਗੱਲ ਕਰਾਂਗੇ ਕਿ ਆਹ ਉੱਥੇ ਦਾ
ਪ੍ਰਧਾਨ ਜੀ, ਹਾਊਸ ਚ ਬਾਅਦ ਜਾਣਾ, ਪਹਿਲਾਂ ਟੈਕਨੀਕਲ ਸੈਂਕਸ਼ਨ।
ਮੈਂ ਕਿਹਾ ਟੈਕਨੀਕਲ ਸੈਂਕਸ਼ਨ ਕਰਾ ਲਓ।
ਕਰਾ ਲਓ।
ਕਿਹਨੇ ਕਰਾਉਣੀ ਆ?
ਸਰ, ਮੇਰੀ ਗੱਲ
ਹੈਗੀ ਚੀਫ ਇੰਜੀਨੀਅਰ ਕੋਲ ਪਾਵਰ।
ਨਹੀਂ, ਨਹੀਂ, ਮੈਂ ਕਿਹਾ ਕਰਾ ਲਾਂਗੇ।
ਇੱਕ ਬੇਨਤੀ ਸੁਣੋ।
ਦੋ ਮਿੰਟ ਚੁੱਪ ਕਰੋ ਡਾਕਟਰ ਸਾਹਿਬ।
ਕਰਨਾ ਨਾ ਫਿਰ ਤਾਂ ਗੱਲ ਹੀ ਕੰਮ ਨਹੀਂ ਏਦਾਂ ਕਰਨਾ, ਆਪਾਂ ਸੁਣਨੀ ਨਹੀਂ ਗੱਲ ਕਿਸੇ।
ਮੈਂ ਕਹਿੰਦਾ ਜੀ ਤੁਸੀਂ ਨਹੀਂ, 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 ਤੁਸੀਂ ਛੱਡੋ ਜੀ।
ਸੁਣਨ ਦੇ ਮਾਦੇ ਰੱਖੋ ਪ੍ਰਧਾਨ ਜੀ, ਗੱਲ ਸੁਣੋ।
ਜੇ ਉੱਪਰੋਂ- ਜੇ ਉੱਪਰੋਂ ਇਤਰਾਜ਼ ਲੱਗੂਗਾ, ਉਹਦੇ ਬਾਅਦ ਦੀ ਗੱਲ ਆ।
ਇਹ ਮੈਂ ਸਰਕਾਰ ਜ਼ਿੰਮੇਵਾਰ
ਨਹੀਂ ਨਹੀਂ, ਉਹ ਚ ਜ਼ਿੰਮੇਵਾਰ।
ਸੇਠੀ ਸਾਹਿਬ, ਸੇਠੀ ਸਾਹਿਬ, ਇੱਕ ਮਿੰਟ, ਤੁਸੀਂ ਕਹਿੰਦੇ ਸੁਣਨ ਦਾ ਮਾਦਾ ਰੱਖੋ, ਠੀਕ ਹੈ ਨਾ?
ਇਨਕੁਆਰੀ ਚੱਲਦੀ।
ਤੁਸੀਂ ਤਾਂ ਇੱਥੇ ਕਮੇਟੀ ਆਉਂਦੇ ਨਾ, ਆਪਾਂ ਰੇਲਵੇ ਰੋਡ ਤੋਂ ਤਾਂ ਨਹੀਂ ਜਾਂਦੇ ਨਾ?
ਆਪਾਂ ਜਾਂਦੇ ਹਾਂ, ਜਾਂਦੇ ਕਿਉਂ ਨਹੀਂ ਜਾਂਦੇ?
ਕਿੱਥੋਂ ਜਾਂਦੇ ਆਪਾਂ? ਕਦੋਂ ਜਾਂਦੇ ਆ?
ਕਿਉਂ ਨਹੀਂ ਜਾਂਦੇ?
ਜਿੱਥੋਂ ਅਸੀਂ ਦਿਹਾੜੀਦਾਰ ਜੀ ਲੰਘਦੇ, ਅਗਲੇ ਸਾਨੂੰ ਐ ਰੋਕ ਕੇ ਖੜ ਜਾਂਦੇ, ਦੱਸੋ ਕਿਆ ਕਰੀਏ?
ਇੱਕ ਮਿੰਟ, ਪਹਿਲਾਂ ਗੱਲ ਸੁਣੋ ਤੁਹਾਨੂੰ ਗੱਲ ਦਾ ਮਤਲਬ
ਜੀ। ਮੈਂ ਕਿਹਾ ਜੀ, ਚਾਹੇ ਇਸ ਸੜਕ ਬਾਰੇ ਸੀਐਮ ਸਾਹਿਬ ਨਾਲ ਗੱਲ ਕਰਨੀ ਪਵੇ।
ਕਰੋ ਫਿਰ, ਕਰੋ, ਕਰੋ ਤੁਸੀਂ।
ਨਹੀਂ ਨਹੀਂ ਨਹੀਂ, ਤੁਸੀਂ ਸਾਨੂੰ ਐਸਟੀਮੇਟ ਬਣਾ ਕੇ ਦਿਓ, ਮੈਂ ਲੈ ਕੇ ਜਾਂਦਾ। ਐਸਟੀਮੇਟ ਮੈਂ ਲੈ ਕੇ ਜਾਂਦਾ।
ਨਹੀਂ, ਉਹ ਪੈਸੇ ਤੁਸੀਂ ਉਹ ਉਹ ਇੱਕ ਮਿੰਟ ਹੀ ਠਹਿਰੋ, ਤੁਸੀਂ ਪੈਸੇ ਮੈਂ ਦਿੰਨਾ ਜੀ ਸਾਡੇ ਸੜਕ ਲਈ।
ਮੈਂ ਦੇਖੋ, ਮੈਂ ਰੇਲਵੇ ਰੋਡ ਨਹੀਂ
ਤੁਸੀਂ ਬਣਾਓ, ਮੈਨੂੰ ਬਾਅਦ ਚੋਂ ਪੈਸੇ ਦੇ ਦਿਓ, ਮੈਂ ਪੈਸੇ ਦਿੰਨਾ।
ਮੈਂ ਰੇਲਵੇ ਰੋਡ ਨਹੀਂ ਬਣਾਈ ਨਾ, ਮੇਰਾ ਉਹਦੇ ਕੋਈ
ਨਹੀਂ, ਤੁਹਾਡੀ ਮੈਂ ਤੁਹਾਡੀ ਗੱਲ ਨਹੀਂ, ਤੁਸੀਂ ਮੈਨੂੰ ਦੱਸੋ।
ਸੁਣੋ ਗੱਲ।
ਮੈਂ
ਨਾ ਮੈਂ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ।
ਤੁਸੀਂ ਦੱਸੋ, ਮੇਰੀ ਗੱਲ ਸੁਣੋ, ਪੰਜਾਹ ਲੱਖ ਲੱਗਦਾ ਸਰ, ਮੈਂ ਦਿੰਨਾ।
ਪੰਜਾਹ ਨਹੀਂ,
ਮੈਂ ਦਿੰਨਾ।
ਭਾਜੀ, ਡੇਢ ਕਰੋੜ।
ਤੁਸੀਂ ਮੈਂ ਮੈਨੂੰ ਬਾਅਦ ਚੋਂ ਪੈਸੇ ਦੇ ਦਿਓ।
ਬਾਅਦ ਚੋਂ ਦੇ ਦੇਵਾਂਗੇ।
ਤੁਸੀਂ ਗੱਲ ਜਾਂ ਸਮਝ ਨਹੀਂ ਸਮਝਦੇ।
ਨਹੀਂ ਨਹੀਂ, ਆਪਾਂ ਹੋਰ ਆਪਾਂ ਉਹਦਾ ਐਸਟੀਮੇਟ ਤਾਂ ਬਣਾ
ਕਰੋ ਕਰੋ, ਗੱਲ ਤਾਂ ਕਰੋ ਤੁਸੀਂ।
ਭਾਜੀ, ਐਸਟੀਮੇਟ ਬਣਾ ਕੇ ਤੁਹਾਡੇ ਕੋਲ ਤਾਂ ਆਣਾ ਜੇ ਟੈਕਨੀਕਲ ਸੈਂਕਸ਼ਨ ਹੋਵੇ।
ਮੈਂ ਕਹਿੰਦਾ ਜੀ, ਤੁਸੀਂ ਬਣਾ ਕੇ ਬਣਾ ਕੇ ਦਿਓ।
ਟੈਕਨੀਕਲ ਸੈਂਕਸ਼ਨ
ਦੋ ਮਿੰਟ, ਕੀ ਗੱਲਾਂ, ਇੱਕ ਮਿੰਟ ਸੇਠੀ ਸਾਹਿਬ, ਤੁਸੀਂ ਕਿਉਂ, ਮੈਂ ਤੁਹਾਨੂੰ ਕਹਿੰਦਾ ਪਾਸ ਹੋ ਗਿਆ, ਤੁਸੀਂ ਐਸਟੀਮੇਟ ਬਣਾ ਕੇ।
ਪ੍ਰਧਾਨ ਜੀ, ਇਹੋ ਜਿਹੇ ਲੋਲੀਪਾਪ ਫੇਰ ਤੁਸੀਂ ਕਹਿੰਦੇ ਅਸੀਂ ਲੈਣੇ ਨਹੀਂ।
ਨਹੀਂ, ਕਿਉਂ?
ਤੁਸੀਂ ਗੱਲ ਸੁਣਨ ਦੀ ਕੋਸ਼ਿਸ਼ ਹੀ ਨਹੀਂ
ਗੱਲ ਤੁਹਾਡੇ ਦਫ਼ਤਰ ਦਾ, ਇੱਕ ਮਿੰਟ, ਇੱਕ ਮਿੰਟ ਚੁੱਪ ਕਰੋ, ਤੁਹਾਡੇ ਦਫ਼ਤਰ
ਮੈਡਮ ਜੀ, ਉਹ ਐਸਟੀਮੇਟ ਸੈਂਕਸ਼ਨ ਕਰਨਾ ਚੀਫ ਇੰਜੀਨੀਅਰ ਨੇ।
ਕਰੇ ਕਰੇ, ਕਰਾ ਲਵਾਂਗੇ, ਕਰਾ ਲਵਾਂਗੇ, ਬੰਦਾ ਹੀ
ਸਾਰੇ ਜਣੇ ਤੋਂ ਚੱਲ ਚੱਲਾਂਗੇ।
ਜਦ ਤੱਕ ਤੁਸੀਂ ਐਸਟੀਮੇਟ ਦਿਓ ਰੋਹਿਤ ਜੀ ਇਹਨਾਂ ਨੂੰ ਬਣਾ ਕੇ ਸਵੇਰੇ ਦਿਓ ਐਸਟੀਮੇਟ ਸਵੇਰੇ।
ਬਸ ਆਪੇ ਉਹੀ ਗੱਲ ਕਰਦੇ ਆ ਨਾ।
ਦੱਸੋ।
ਭਾਜੀ, ਚੀਫ ਇੰਜੀਨੀਅਰ ਨੇ ਉਹ ਉਹ ਪਹਿਲਾਂ ਇਨਕੁਆਰੀ ਦਾ ਫਾਈਨਲ ਪ੍ਰਧਾਨ ਜੀ ਕਰਾ ਲਓ।
ਕਰਾ ਲੈਣੇ।
ਸੇਠੀ ਸਾਹਿਬ, ਅਫਸਰ ਤਾਂ ਤੁਹਾਡੇ ਇਨਕੁਆਇਰੀ ਕਰਦੇ ਨਾ।
ਤਾਂ ਬਣੇ ਜਾਣਾ।
ਮੱਖਣ ਜੀ, ਇੱਕ ਮਿੰਟ।
ਤੁਹਾਡੇ ਹੀ ਕਰਦੇ ਨਾ, ਕਰਾ ਲਓ।
ਨਹੀਂ ਨਹੀਂ ਮੱਖਣ ਜੀ, ਦੋ ਮਿੰਟ ਸੁਣੋ ਤੁਸੀਂ, ਇੱਕ ਮਿੰਟ ਚੁੱਪ ਕਰੋ ਜੀ। ਸਾਨੂੰ ਇਹ ਦੱਸੋ ਕਿੰਨੇ ਦਿਨਾਂ ਦੇ ਵਿੱਚ, ਇੱਕ ਮਿੰਟ ਜੀ, ਹਾਊਸ ਨੂੰ ਦੱਸੋ ਕਿੰਨੇ ਦਿਨਾਂ ਦੇ ਵਿੱਚ ਪ੍ਰੋਪਰ ਦੋਨੇ ਪਾਸੇ ਟੈਲਾਂ ਲਾ ਕੇ, ਜਿੱਦਾਂ ਤੁਸੀਂ ਸਾਨੂੰ ਦੱਸਿਆ, ਲਾ- ਇੱਕ ਪਾਸੇ ਸੀਵਰੇਜ ਦੀ ਪਾਈਪ, ਇੱਕ ਪਾਸੇ ਪਾਣੀ ਦੀ, ਜੋ ਵੀ ਹੈ system।
ਨਹੀਂ, ਦੋਨਾਂ ਪਾਸੇ ਪਾਣੀ ਦੋਨਾਂ ਪਾਸੇ ਪਾਣੀ
ਦੋਨਾਂ ਪਾਸੇ ਪਾਣੀ ਸੀ ਪਾਣੀ ਪਾ ਕੇ ਨਾਲ, ਇੱਕ ਮਿੰਟ ਜੀ ਚੁੱਪ ਕਰੋ, ਦੋਨਾਂ ਪਾਸੇ ਕਰਕੇ ਸਾਨੂੰ ਕਿੰਨੇ ਦਿਨਾਂ ਦੇ ਵਿੱਚ ਐਸਟੀਮੇਟ ਤਿਆਰ ਕਰਕੇ ਦਵੋਗੇ?
ਡਬਲ ਪਾਸੇ ਕਰਾਉਣਾ। ਸੀਵਰੇਜ ਵੀ ਡਬਲ ਪਾਸੇ, ਵਾਟਰ ਸਪਲਾਈ ਵੀ ਡਬਲ ਪਾਸੇ।
Return- Hello.
ਰੋਹਿਤ,
ਐਸਟੀਮੇਟ ਪੁੱਛਣ ਦਾ ਨਾ ਕਿੰਨੇ ਦਿਨਾਂ ਚ ਸਾਨੂੰ ਤਿਆਰ ਤਾਂ ਕਰਕੇ ਦੇਵੇ।
ਰੋਹਿਤ ਆ ਇੱਕ ਮਿੰਟ ਸਰ ਪਲੀਜ਼। ਰੋਹਿਤ, ਕਿੰਨੇ ਦਿਨਾਂ ਦਾ ਐਸਟੀਮੇਟ ਤਿਆਰ ਕਰੋਗੇ?
ਸੀਵਰੇਜ ਔਰ ਜਿਹੜਾ ਪਾਣ- ਕੰਮ ਹੈ ਨਾ, ਸਾਡੇ ਕੋਲ ਨਹੀਂ ਹੈ ਨਾ ਵਾਟਰ ਸਪਲਾਈ ਦਾ, ਤਾਂ ਸੀਵਰੇਜ ਬੋਰਡ ਪਾਏਗਾ। ਅਸੀਂ ਆਪਣਾ ਜਿਹੜਾ ਸੀਮੈਂਟਡ ਹੋਊਗਾ ਜਾਂ ਜੋ ਤੁਸੀਂ ਇੰਸਟਰਕਸ਼ਨ ਦੇਣਗੇ, ਉਹ ਤਾਂ ਜੀ ਐਸਟੀਮੇਟ ਬਣਾ ਦਾਂਗੇ ਹਫਤੇ 'ਚ, ਪਰ ਇਹ ਪਹਿਲਾਂ ਸੀਵਰੇਜ ਬੋਰਡ
ਬਣਾਉਣੀ ਹੈ, ਕਿਹੜੀ ਬਣਾਉਣੀ?
ਸੀਮਟਡ ਸੜਕ ਬੰਨੀ।
ਹਾਂ, ਸੀਮੈਂਟ ਦੀ ਸੜਕ ਬਣਾਉਣੀ ਸਾਰੀ ਉਹ।
ਮੱਖਣ ਜੀ, ਮੱਖਣ, ਦੋ ਮਿੰਟ। ਵਾਟਰ ਸਪਲਾਈ ਤੇ ਸੀਵਰੇਜ ਦਾ ਤੁਹਾਨੂੰ ਐਸਟੀਮੇਟ ਜਿਹੜਾ ਤੁਸੀਂ ਕਹਿੰਦੇ ਤੁਸੀਂ ਕੰਮ ਨਹੀਂ ਕਰਦੇ, ਇਹ ਨਗਰ ਕੌਂਸਲ ਦੇ ਪੈਸੇ ਆ।
ਇਹ ਅਸੀਂ ਤੁਹਾਨੂੰ ਪੈਸੇ ਪੇ ਕਰਨੇ ਆ, ਨਾ ਕਿ ਵਾਟਰ ਸਪਲਾਈ ਸੀਵਰੇਜ ਬੋਰਡ ਨਾਲ ਗੱਡੇ ਨਾਲ ਕੱਟਾ ਨਾ ਬੰਨੋ, ਦੋਏ ਪਾਸੇ ਵਾਟਰ ਸਪਲਾਈ ਸੀਵਰੇਜ ਪਾ ਕੇ ਦੱਸੋ ਕਿੰਨੇ ਦਿਨਾਂ ਚ ਦਿੰਦੇ ਆ।
ਐਸਟੀਮੇਟ ਬਣਾਓ ਸਾਡੇ।
ਐਸਟੀਮੇਟ ਬਣਾਉਣਾ, ਤੁਸੀਂ ਪੈਸੇ ਲੈ ਲੈ।
ਪਹਿਲਾਂ ਮੈਨੂੰ ਦੱਸ, ਜਿਹੜਾ ਐਸਟੀਮੇਟ ਬਣਾਉਣਾ ਰੋਡ ਦਾ, ਉਹ ਤਾਂ ਤੇਰੇ ਵੱਸ ਦੀ ਗੱਲ ਹੈ।
ਠੀਕ ਹੈ ਜੀ।
ਦੂਸਰਾ ਜਿਹੜਾ ਹੈਗਾ, ਉਹ ਸੀਵਰੇਜ ਬੋਰਡ ਨੂੰ ਲਿਖੋ ਵੀ ਦੋਨਾਂ ਸਾਈਡਾਂ ਦਾ ਹੈਗਾ ਵੀ- ਉਹ ਭਰਾ ਜੀ, ਸੀਵਰੇਜ ਬੋਰਡ ਨੇ ਕਰਨਾ।
ਨਹੀਂ ਨਹੀਂ, ਅਸੀਂ ਨਹੀਂ। ਕਿੱਦਾਂ ਕਰਨਾ ਜੀ?
ਪ੍ਰਧਾਨ ਜੀ, ਫਿਰ ਤੁਸੀਂ
ਔਰ ਇਹ ਸੀਵਰੇਜ ਦਾ ਸੀਵਰੇਜ, ਇੱਕ ਮਿੰਟ ਮੇਰੀ ਗੱਲ ਸੁਣੋ।
ਨਹੀਂ ਜੀ, ਐਸਟੀਮੇਟ ਚ ਲੈਣਾ ਜੀ ਅਸੀਂ।
ਪਾਈਪਲਾਈਨ।
ਦੇਖੋ ਸਰ, ਇੱਕ ਮਿੰਟ, ਇੱਕ ਮਿੰਟ, ਬੇਨਤੀ ਹੈ। ਨਹੀਂ ਹੋਣਾ ਸਰ।
ਰਿਪੇਅਰਾਂ ਦੀ ਸੀ ਗੱਲ, ਜਿਹੜੀ ਤੁਸੀਂ ਮੇਨ ਪਾਈਪਾਂ ਪਰ ਜੀ।
ਤੁਸੀਂ ਚਲੋ ਸਾਡੇ ਵੱਲੋਂ ਇੱਕ ਮਿੰਟ ਚੁੱਪ ਡਾਕਟਰ ਸਾਹਿਬ, ਦੋ ਮਿੰਟ ਦੋ ਮਿੰਟ ਚੁੱਪ ਕਰੋ।
ਨਹੀਂ, ਡੀਆਈ ਐਸਟੀਮੇਟ ਚ ਪਾਓ ਜੀ, ਇਦਾਂ ਨਹੀਂ ਬਣਨੀ ਗੱਲ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।
ਦੱਸੋ, ਦੱਸੋ ਜੀ, ਜਈ ਸਾਹਿਬ ਦੱਸੋ ਅੱਗੇ ਆ ਕੇ ਕਿੰਨੇ ਦਿਨਾਂ ਦੇ ਵਿੱਚ ਇਹ ਕੰਮ?
ਚੇਅਰਮੈਨ ਸਾਹਿਬ, ਤੁਸੀਂ ਤੁਸੀਂ ਜਵਾਬ ਦਿਓ, ਤੁਸੀਂ ਸਾਨੂੰ ਜਵਾਬ ਦਿਓ। ਅਸੀਂ ਅੱਜ ਵੀ ਅੱਜ ਦੀ ਮੀਟਿੰਗ ਦੇ ਚੇਅਰਮੈਨ ਤੁਸੀਂ ਆ, ਤੁਸੀਂ ਜਵਾਬ ਦਿਓ ਕਿੰਨੇ ਚਿਰ ਚ ਬਣੇਗਾ।
ਕਿਹਨਾਂ ਨੇ ਜੀ ਕਰਨਾ?
ਦੇਖੋ, ਉੱਨੀ ਸੌ ਛਿਹੱਤਰ ਐਕਟ ਬਣਿਆ ਜਦੋਂ Punjab Water Supply and Sewerage Board ਦਾ ਕੰਮ ਉਹਨਾਂ ਨੇ ਕਰਨਾ। ਉਹ ਗੱਲ ਉਹਨਾਂ ਕੋਲੋਂ ਪੈਸਿਆਂ ਦੀ ਮੰਗ ਕ- ਦਾ ਪੁੱਛ ਲਓ ਵੀ ਕਿੰਨੇ ਚਾਹੀਦੇ, ਉਹਨਾਂ ਕੋਲ ਕੰਮ ਸ਼ੁਰੂ ਕਰਾਓ, ਨਾਲ ਮਗਰ ਸੜਕ ਦਾ ਕਰੋ, ਇਹ ਕਰੋ ਕੰਮ।
ਜਿਹੜਾ ਵੀ ਕਰਨਾ ਜੀ, ਗੱਲ ਨਹੀਂ ਰੌਲਾ ਇਸ ਵੇਲੇ ਤਾਂ ਇਸ ਵੇਲੇ
ਉਹ ਵੀ ਨਾ ਜੀ ਨਾ, ਅਸੀਂ ਉੱਧਰ ਕੰਮ ਸ਼ੁਰੂ ਕਰਾਉਣਾ, ਉਧਰ ਵਾਟਰ ਸਪਲਾਈ ਸੀਵਰੇਜ ਪੱਟ ਮੈਂ ਕਿਹਾ ਜੀ
ਪ੍ਰਧਾਨ ਜੀ, ਫੇਰ ਤੁਹਾਡੀ ਬਹਿ ਜਾਣੀ ਰੋਡ।
ਅਸੀਂ ਪਹਿਲਾਂ ਕਰਾਉਣਾ।
ਤੁਸੀਂ ਇੰਜੀਨੀਅਰਿੰਗ ਦੀ ਗੱਲ ਸੁਣ ਲਓ, ਰੋਡ ਦੀ ਸੈਟਲਮੈਂਟ ਨੂੰ ਇੱਕ ਪੂਰੀ ਬਾਰਿਸ਼ ਚਾਹੀਦੀ ਹੁੰਦੀ ਆ ਮੁੜ ਕੇ। ਦੇਖੋ, ਆਪਾਂ ਕੰਮ ਕਰਨਾ, ਜੇ ਫੇਰ ਤੁਸੀਂ ਕਹਿਣਾ ਫਿਰ ਨਵੀਂ ਇੱਕ ਨਵੀਂ ਰੇਲਵੇ ਰੋਡ ਦੀ ਇਨਕੁਆਇਰੀ ਨਵੀਂ ਸ਼ੁਰੂ ਹੋਣੀ ਹੈ।
ਤੁਸੀਂ ਦੱਸੋ, ਆਪਾਂ ਤੁਹਾਨੂੰ ਕਦੋਂ ਕਹਿੰਦੇ ਆ?
ਤੁਸੀਂ ਜੇ water supply sewerage ਪਵਾਉਣਾ।
ਛੱਡੋ ਜੀ, ਅਸੀਂ ਉਧਰ ਨੂੰ ਘੁੰਮਦੇ ਹੀ ਨਹੀਂ ਹਜੇ, ਅਸੀਂ ਪਾਣ ਵੱਲ ਨੂੰ ਘੁੰਮਦੇ ਨਹੀਂ। ਅਸੀਂ ਤਾਂ ਤੁਹਾਨੂੰ ਐਸਟੀਮੇਟ ਦਾ ਟਾਈਮ ਬਾਉਂਡ ਮੰਗਦੇ ਆ, ਕਿਉਂਕਿ ਚਾਰ ਮਹੀਨੇ ਪਹਿਲਾਂ ਜਿਹੜੀ ਮੀਟਿੰਗ ਹੋਈ ਸੀ, ਉਹ ਚ ਕਿਹਾ ਗਿਆ ਸੀ ਵੀ ਸਾਰੇ ਵਾਰਡਾਂ ਦੇ ਐਸਟੀਮੇਟ ਬਣੂਗੇ।
Estimate ਦੇਖੋ, ਚਾਹੇ-
ਕਹਿ ਕਹਿ ਕੇ ਤੁਹਾਡੇ ਅਫਸਰਾਂ ਨੂੰ ਹਾਰ ਕੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ ਇੱਥੇ। ਦੱਸੋ ਸਾਨੂੰ ਕਿੰਨੀ ਤਰੀਕ ਨੂੰ ਸਾਨੂੰ ਐਸਟੀਮੇਟ ਚਾਹੀਦਾ, ਨਹੀਂ ਤਾਂ ਆਪਾਂ ਲਿਖ ਕੇ ਤੁਹਾਡੇ ਸਾਰੇ ਅਫਸਰਾਂ ਦੇ ਖਿਲਾਫ ਭੇਜਾਂਗੇ ਕਿ ਇਹ ਨਹੀਂ ਕੰਮ ਕਰਦੇ, ਡੱਕਾ ਤੋੜਦੇ ਨਹੀਂ, ਗੱਲਾਂ ਕਰਕੇ ਚੱਲ ਜਾਂਦੇ।
ਤੁਸੀਂ ਸਾਨੂੰ ਟਾਈਮ ਬਾਉਂਡ ਦੱਸ ਦਿਓ ਮੇਰੀ।
ਸਾਨੂੰ ਦੱਸੋ ਹੁਣ।
ਆਪਾਂ ਉਹਦਾ ਕਿੰਨੇ ਦਿਨਾਂ 'ਚ ਐਸਟੀਮੇਟ ਬਣ ਜਾਊਗਾ? ਸੀਵਰੇਜ ਬੋਰਡ ਵੀ ਆਪਣਾ ਹੀ ਆ, ਉਹ ਕਿਹੜਾ ਕਿਤੇ ਪਾਕਿਸਤਾਨ ਤੋਂ ਆਇਆ? ਉਹਨਾਂ ਨੂੰ ਵੀ ਲਿਖ ਦਿਓ ਚਿੱਠੀ।
ਰੋਹਿਤ, ਸੀਮੈਂਟ ਦਾ ਤੂੰ ਐਸਟੀਮੇਟ ਬਣਾ ਦੇਣਾ। ਦੂਸਰਾ ਜਿਹੜਾ ਹੈਗਾ, ਐਸਡੀਓ ਸੀਵਰੇਜ ਬੋਰਡ ਨੂੰ ਲਿਖ ਦੇਣਾ ਬਈ ਪਾਈਪਾਂ ਜਿਹੜੀਆਂ ਐਸ ਐਸ ਏਰੀਆ 'ਚ ਪੈਣੀਆਂ, ਨਾਲ ਐਸਡੀਓ ਸਾਹਿਬ ਤੁਸੀਂ
ਨਾਲ ਉਹਨੂੰ ਲਿਖੋ ਵਿਦ ਵੀਕ ਐਸਟੀਮੇਟ ਬਣਾ ਕੇ ਦੇਵੇ।
ਇੰਟਰਸਟ ਲੈ ਕੇ।
ਟਾਈਮ।
ਮੈਂ ਉਹੀ ਗੱਲ ਕਰਦਾ ਜੀ।
ਪਰਸਨਲੀ ਇੰਟਰਸਟ ਲੈ ਕੇ ਬਣਵਾ ਦਿਓ।
ਕਿੰਨੇ ਦਿਨ ਨਹੀਂ, ਦੋ ਮਿੰਟ।
ਹੋ ਗਏ ਇਹ?
ਉਸ ਤੋਂ ਬਾਅਦ ਪ੍ਰਧਾਨ ਜੀ, ਜਿਹੜਾ ਬੈਟ ਕਰਾਉਣਾ ਉੱਥੇ ਚੀਫ ਤੋਂ ਤੁਸੀਂ
ਉਹ ਆਪਾਂ ਉਹ ਆਪਾਂ ਕਰਾਵਾਂਗੇ, ਨਾਲੇ ਜਾ ਕੇ ਗੱਲ ਦੱਸਾਂਗੇ ਸਾਰੀ ਕਰਾ ਮਾਤ ਤੁਹਾਡੇ ਮਹਿਕਮੇ ਦੀ ਦੱਸਾਂਗੇ ਵੀ ਆਹ ਸੜਕ ਬਣੀ ਸੀ, ਪੰਦਰਾਂ ਦਿਨਾਂ 'ਚ ਟੁੱਟ ਗਈ, ਸੋਲਾਂ ਲੱਖ ਦਸ ਹਜ਼ਾਰ ਆ- ਉਹ ਕਰਾਵਾਂਗੇ ਜੀ ਉੱਪਰੋਂ। ਤੁਸੀਂ ਦੱਸੋ ਸਾਨੂੰ ਐਸਟੀਮੇਟ ਕਿੰਨੇ ਦਿਨਾਂ 'ਚ ਟਾਈਮ
ਦਸ ਵਜੇ ਰੋਹਿਤ।
ਤੂੰ ਕਦੋਂ ਬਣਾ ਕੇ ਦੇਗਾ? ਹੁਣ ਹਾਊਸ 'ਚ ਜਵਾਬ ਦਿਆ।
ਸਾਡਾ ਤਾਂ ਵਿਦਇਨ ਵੀਕ ਐਸਟੀਮੇਟ ਬਣ ਜਾਏਗਾ ਸੀਵਰੇਜ ਬੋਰਡ ਦੀ ਸਰ, ਉਹ ਤੁਹਾਡੇ ਐਂਡ ਤੇ।
ਯਾਰ, ਸੀਵਰੇਜ ਬੋਰਡ ਨੂੰ ਵੀ ਲਿਖਦੇ ਵਿਦਨ ਵੀਕ।
ਹਾਂਜੀ।
ਈਓ ਸਾਹਿਬ, ਤੁਸੀਂ ਲਿਖੋ ਸੀਵਰੇਜ ਬੋਰਡ ਨੂੰ ਵਿਦਨ ਵੀਕ ਐਸਟੀਮੇਟ ਬਣਾ ਕੇ ਦਿਓ, ਦੱਸ ਕਿਆ ਗੱਲ ਕਰੀ
ਸਾਡਾ
ਬਣਾ ਕੇ ਦੋਗੇ?
ਵਿਦਇਨ ਵੀਕ ਬਣ ਜਾਏਗਾ।
ਇੱਕ ਹਫ਼ਤੇ 'ਚ ਬਣਾ ਦੋਗੇ?
ਹੋ ਗਿਆ ਜੀ।
ਐਸਟੀਮੇਟ ਬਣਨਾ ਉਹ ਕਹਿੰਦੇ ਹਫਤੇ 'ਚ।
ਹਫਤੇ ਨਹੀਂ ਬਣਨਾ, ਹਫਤੇ ਨਹੀਂ ਬਣਨਾ।
ਹਫਤੇ
ਚਲ ਆਪੇ ਦੇਖੂਗਾ, ਨਾ ਆਊਗਾ ਅਸੀਂ ਦੇਖਾਂਗੇ ਫਿਰ।
ਗੱਲ ਨਹੀਂ ਸਮਝੇ।
ਇਹ ਇਸ ਇਸ ਗੱਲ ਦਾ ਮੈਂ ਪਰ ਇਹ
ਉਹ ਹਫਤਾ ਨਹੀਂ, ਅਸੀਂ ਪੰਦਰਾਂ ਦਿਨ ਕਹਿੰਦੇ ਆ।
ਇਸ ਗੱਲ
ਉਹ ਹਫਤਾ ਨਹੀਂ ਸਰ, ਤੁਸੀਂ ਦੋ ਹਫਤੇ ਲੈ ਲਓ, ਦੋ ਹਫਤਿਆਂ 'ਚ ਬਣਾ ਕੇ ਦੇ ਦਿਓ।
ਮੇਰੀ ਗੱਲ ਸੁਣੋ, ਅੱਜ ਤਰੀਕ ਹੋਈ ਆ ਪੰਦਰਾਂ।
ਪੰਦਰਾਂ ਦਿਨ ਤੁਹਾਨੂੰ ਦਿੱਤੇ, ਪਹਿਲੀ ਤਰੀਕ ਨੂੰ, ਪਹਿਲੀ ਜਨਵਰੀ
ਪਹਿਲੀ ਤਰੀਕ ਨੂੰ ਸਲੋ ਰੋਡ ਦਾ, ਕਲਾਮ ਰੋਡ ਦਾ, ਰੇਲਵੇ ਰੋਡ ਦਾ ਸਾਨੂੰ ਐਸਟੀਮੇਟ ਚਾਹੀਦੇ। ਅਸੀਂ ਪਹਿਲੀ ਨੂੰ ਮੀਟ, ਇੱਕ ਮਿੰਟ ਯਾਰ, ਇੱਕ ਮਿੰਟ ਜੀ, ਨਾਲੇ ਵਿੱਚ ਹੀ ਰੇਲਵੇ ਰੋਡ ਕਿੱਡਾ ਕੰਮ ਆ, ਸਾਨੂੰ ਐਸਟੀਮੇਟ ਚਾਹੀਦੇ ਆ।
ਕਰਿਆਮ ਰੋਡ ਵਿੱਚੇ ਪਾ ਲਓ।
ਕਰਿਆ ਕਰਿਆਮ ਕਿੱਦਾਂ ਪਾਵਾਂਗੇ ਜੀ?
ਕਰਿਆਮ ਰੋਡ, ਫਾਟਕ ਤੱਕ, ਫਾਟਕ ਤੱਕ।
ਫਾਟਕ ਤੱਕ, ਰੇਲਵੇ
ਫਾਟਕ ਤੱਕ ਪਾਉਣ ਲੱਗੇ ਆ, ਪਰ ਇਹ ਥੋੜ੍ਹਾ ਪਾ ਸਕਦੇ ਆਪਾਂ। ਦੂਜਾ ਨੰਬਰ ਹੁਣ ਗੱਲ ਸੁਣ ਲਓ ਜੀ, ਇੱਕ ਮਿੰਟ।
ਪਹਿਲਾਂ ਆਹ ਤਾਂ ਪੂਰੀ ਹਾਂ ਕਰਾ ਲਓ। ਦੱਸੋ ਜੀ, ਹੁਣ ਪੰਦਰਾਂ ਦਿਨ ਦਿੱਤੇ।
ਇਹ ਆਪਣੇ ਰੋਹਿਤ, ਜਿੰਨੀਆਂ ਇੱਧਰ ਜਿਹੜੇ ਸਾਹਮਣੇ ਆ, ਜਿੰਨੀਆਂ ਕਹਿੰਦੇ ਆ ਪ੍ਰਧਾਨ ਜੀ ਹੋਣੀ, ਸਾਰੇ ਮੈਂਬਰ ਸਾਹਿਬਾਨ, ਕਿੰਨੇ ਦਿਨਾਂ ਚ ਐਸਟੀਮੇਟ ਬਣਨਗੇ?
ਮੈਂ ਦੇਖ ਲੈਣਾ, ਬਾਕੀ ਤਾਂ ਦੇ ਕੇ ਦੇਖ ਕਿਹੜੇ
ਦੇਖਣਾ ਨਹੀਂ ਯਾਰ,
ਯਾਰ, ਰੇਲਵੇ ਰੋਡ ਦਾ ਉਹਨੇ ਕਹਿ
ਅਸੀਂ ਤਾਂ ਹਾਂ ਕਰਾਣੀ ਆ, ਨਾ ਦਾ ਤਾਂ ਕੋਈ ਸਾਡੇ ਕੋਲ ਕੰਮ ਹੈ ਨਹੀਂਗਾ ਕੋਈ ਵੀ।
ਅਸੀਂ ਤੁਸੀਂ ਹਫਤਾ ਮੰਗਿਆ, ਅਸੀਂ ਪੰਦਰਾਂ ਦਿਨ ਦਿੰਦੇ ਆ।
ਫਾਟਕਾਂ ਤੱਕ ਐਸਟੀਮੇਟ ਬਣਿਆ ਹੋਇਆ ਹੈ।
ਉਹ ਜੇਈ ਸਾਹਿਬ, ਦੇਖੋ, ਗੁੱਸਾ ਨਾ ਕਰੋ।
ਮੀਟਿੰਗ 'ਚ ਉਹ ਸਰ, ਉਹ ਮੀਟਿੰਗ ਬਣਿਆ ਹੋਇਆ।
ਨਹੀਂ, ਗੁੱਸਾ ਨਾ, ਬਾ- ਬਾਲਾ ਉਹ ਕਰੋ ਜਿਹੜਾ ਤੁਸੀਂ ਧੰਨਵਾਦ। ਪਹਿਲੇ ਤੋਂ ਬਾਅਦ ਤਾਂ ਕਰ ਨਹੀਂ ਸਕੇ, ਸਾਰੇ ਸ਼ਹਿਰ ਦੇ ਐਸਟੀਮੇਟ ਲੈਣੇ, ਉਹਦਾ ਤੂੰ ਮਹੀਨੇ ਬਣਾਈ ਨਹੀਂ ਤੇ ਚਾਰ ਮਹੀਨੇ ਲੰਘਾਤੇ ਆ। ਸਾਨੂੰ ਤਾਂ ਆਸ ਨਹੀਂ ਤੁਹਾਡੇ ਦੇ ਵਿੱਚ ਤੂੰ ਬਣਾਉਂਗੇ। ਮੈਂ ਤਾਂ
ਸਤਾਰਾਂ ਲੱਖ ਦਾ ਬਣਿਆ ਹੋਇਆ ਹੈ।
ਇਹਨਾਂ ਇਹਨਾਂ ਦੇ ਐਕਸੀਅਨ ਸਾਹਿਬ ਬੈਠੇ ਆ, ਐਸਡੀਓ ਬੈਠੇ, ਤੁਸੀਂ ਐਵੇਂ ਉਹਨੂੰ ਅਗਲਾ ਆਪੇ।
ਬਣਿਆ ਹੋਇਆ ਸਰ।
ਤੁਸੀਂ ਦੱਸੋ ਜੀ, ਅਸੀਂ ਤੁਹਾਡੇ ਕੋਲ ਬਣੇ ਲੈਣੇ ਆ, ਤੁਹਾਡਾ ਨਾ ਤੁਹਾਡਾ ਜੀ।
ਪਹਿਲੀ ਜਿਵੇਂ ਤੁਸੀਂ ਕਹਿੰਦੇ ਹੋ, ਪਹਿਲੀ ਤੱਕ ਦੇ ਦਾਂਗੇ।
ਤਿੰਨੇ ਤਿੰਨੇ?
ਹਾਂਜੀ ਹਾਂਜੀ।
ਨੋਟ ਕਰ ਲਓ।
ਹੋ ਗਈ ਗੱਲ?
ਨਹੀਂ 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 ਨਹੀਂ, ਇੱਕ ਮਿੰਟ, ਇੱਕ ਮਿੰਟ, ਕਾਗਜ਼ ਲਿਆਓ, ਪਲੇਨ ਕਾਗਜ਼ ਲਿਆਓ।
ਚਲੋ ਲਿਖ ਲਿਆ ਜਾਨੂੰ।
ਏਜੰਡੇ 'ਚ ਹੋ ਗਿਆ।
ਦੂਜਾ ਨੰਬਰ
ਮੂੰਹ ਮੂੰਹ ਜ਼ਬਾਨੀ ਗੱਲਾਂ ਬਾਤਾਂ ਹੋ ਗਈਆਂ।
ਦੂਜਾ ਨੰਬਰ ਇੱਕ ਹੋਰ ਆ ਜੀ।
ਚਲੋ ਕਰੋ।
ਜਿਹੜਾ ਫਾਟਕ ਟੱਪ ਕੇ, ਇੱਕ ਮਿੰਟ ਭੈਣ ਜੀ ਗੱਲ ਸੁਣੋ, ਫਾਟਕ ਟੱਪ ਕੇ ਮੀਟ ਮਾਰਕੀਟ ਬਣੀ ਹੋਈ ਆ, ਉਹ ਕੋਈ ਆਪਾਂ ਉਹਨਾਂ ਕੋਲੋਂ ਕੁਝ ਲੈਣੇ ਆ ਜੀ? ਉੱਥੇ ਰੋਜ਼ ਐਕਸੀਡੈਂਟ ਕੋਈ ਨਾ ਕੋਈ। ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਲਿਓ। ਸਾਡੇ ਸ਼ਹਿਰ ਦੀਆਂ ਤਾਂ ਲਾਈਟਾਂ ਜਗਦੀਆਂ ਨਹੀਂ, ਉੱਥੇ ਜਾ ਕੇ ਆਪਣੀ ਮਿਊਨਿਸਪੈਲਿਟੀ ਦੀਆਂ ਦੋ ਲਾਈਟਾਂ ਇਦਾਂ ਉਹਨਾਂ ਦੇ ਲਾਤੀਆਂ ਜਿਵੇਂ ਉਹਨਾਂ ਦੇ ਵੀ ਜਿੱਦਾਂ ਉਹਨਾਂ ਦੇ ਘਰ ਦੀ ਮੀਟ ਦੀ ਦੁਕਾਨ ਹੁੰਦੀ ਆ ਲਾਈਟਾਂ ਵਾਲਿਆਂ ਦੇ, ਉੱਥੇ ਜਾ ਕੇ ਲਾਈਟਾਂ ਲਾਈਆਂ ਆ। ਔਰ ਤੁਸੀਂ ਦੱਸੋ, ਉੱਥੇ ਰਾ- ਆਏ ਰੋਜ਼ ਆਏ, ਇਹਨਾਂ ਨੂੰ ਪੱਤਰਕਾਰਾਂ ਨੂੰ ਪੁੱਛ ਲਓ ਉੱਥੇ ਕੁਝ ਹੁੰਦਾ ਹੈ ਕਿ ਨਹੀਂ ਹੁੰਦਾ ਹੈ। ਉਹ ਬਿਲਕੁਲ ਸੜਕ ਦੇ ਕੰਢੇ ਬੈਠੇ ਆ ਉਹ।
ਤ੍ਰਿਪਤ ਦੱਸ ਬਈ।
ਦੱਸੋ, ਉਹ ਕਿਰਾਏ ਤੇ ਦਿੱਤੀ ਹੋਈ ਹੈ ਮਾਰਕੀਟ ਉਹ?
ਮੈਂ ਤਾਂ ਕੋਈ ਨਹੀਂ ਲਵਾਈ ਜੀ।
ਫਿਰ ਭਾਜੀ ਤੁਸੀਂ ਦੇਖਦੇ, ਤੁਸੀਂ ਜੇਈ ਆ, ਤੁਸੀਂ ਕਾਰਵਾਈ ਕੀ ਕਰਦੇ ਆ ਉਹਨਾਂ ਦੇ ਉੱਤੇ?
ਮੈਂ ਲਾਈਟ ਲਵਾਈ ਨਹੀਂ।
ਨਹੀਂ, ਲਾਈਟ ਤੁਹਾਡੇ ਬੰਦੇ ਲਾ ਕੇ ਆਏ ਨਾ। ਸਾਡੀ ਸਾਡੀ ਸਰ- ਇੱਕ ਮਿੰਟ ਜੀ, ਸਾਡੀ ਸਰਕਾਰੀ ਤਾਰ ਨਾਲ ਲਾਈਟ ਜੁੜੀ ਹੋਈ ਆ, ਠੀਕ ਹੈ ਜੀ? ਉਹ ਕਿਹਨੇ ਲਵਾਈ ਆ? ਜੇ ਨ- ਤੁਸੀਂ ਤੁਹਾਡੇ ਬੰਦੇ ਨੇ ਲਾਈ, ਉਹਨਾਂ ਉੱਤੇ ਪਰਚਾ ਦਰਜ ਕਰੋ ਜਿਹਨੇ ਲਵਾਈ ਆ।
ਤੁਹਾਡੀ ਸਾਰਿਆਂ ਦੀ ਅੱਜ ਲਵਾਣੀ।
ਫਿਰ ਤੁਸੀਂ ਮੈਨੂੰ ਇੱਕ ਦੱਸੋ।
ਮੈਂ ਦੇਖ ਕੇ ਲਾ ਦਾਂਗਾ।
ਨਹੀਂ ਨਹੀਂ, ਲਹਾਨ ਦਾ ਮਤਲਬ ਨਹੀਂ। ਤੁਸੀਂ ਮੈਨੂੰ ਦੱਸੋ ਵੀ ਤੁਸੀਂ ਉਹਨਾਂ ਨੇ ਸੜਕ ਦੇ ਐਨ ਬਿਲਕੁਲ ਕੰਢੇ ਦੇ ਉੱਤੇ ਆ, ਪੱਤਰਕਾਰ ਵੀਰ ਵੀ ਜਾ ਕੇ ਭਾਵੇਂ ਦੇਖ ਲੈਣਾ ਆ, ਭੰਗਲ ਸਾਹਿਬ ਤੋਂ ਰੋਜ਼ ਲੰਘਦੇ ਆ, ਕੋਈ ਨਾ ਕੋਈ ਐਕਸੀਡੈਂਟ ਹੁੰਦਾ ਕਿ ਨਹੀਂ ਹੁੰਦਾ ਜੀ ਉੱਥੇ?
ਕੋਈ ਵੜਦਾ ਨਹੀਂ ਕੋਈ ਕੁਛ।
ਤੁਸੀਂ ਦੱਸੋ।
ਯਾਰ,
ਅਸੀਂ ਤੁਹਾਨੂੰ ਕੁਝ
ਇੱਕ ਇੱਕ ਹੋ ਰਿਹਾ ਜੀ ਉਹਦਾ। ਦੇਖੋ, ਜਿਹੜੇ ਸ਼ਹਿਰ ਦੇ ਵਿੱਚ ਨਾ ਨਜਾਇਜ਼ ਕਬਜ਼ੇ ਆ, ਤੁਸੀਂ ਚਾਹੇ ਕੋਠੀ ਰੋਡ ਲੈ ਲਓ, ਰੇਲਵੇ ਰੋਡ ਲੈ ਲਓ, ਗੀਤਾ ਭਵਨ ਰੋਡ ਲੈ ਲਓ, ਮਤਲਬ ਨਗਰ ਕੌਂਸਲ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਜਾ ਕੇ ਤੁਸੀਂ ਆਪ ਵਿਜ਼ਿਟ ਕਰਕੇ ਦੇਖ ਲਓ ਵੀ ਲੋਕਾਂ ਦਾ ਤਾਂ ਲੰਘਣਾ ਵੀ ਬੰਦ ਹੋ ਗਿਆ।
ਆ ਜਿਹੜੇ ਮਹਿੰਦੀਆਂ ਲਾਉਂਦੇ ਆ, ਉਹ ਚੁੰਨੀਆਂ ਰੰਗਦੇ, ਉਹ ਆਪਾਂ ਨੂੰ ਕੋਈ- ਉਹ ਦੱਸੋ ਦੱਸੋ, ਸਾਰੇ ਸੜਕ ਵਿੱਚ ਬੈਠੇ ਹੋ।
ਈਓ ਸਾਹਿਬ, ਉਹ ਭੂਲੇ ਵਾਲਾ ਕੀ ਕੀਤਾ ਫੇਰ ਉਹਨਾਂ ਦਾ?
ਉਂਗਲੇ ਵਾਲਾ ਦੱਸੋ ਜੀ ਅਹ ਜਿਹੜਾ।
ਦੱਸੋ ਹਾਊਸ ਨੂੰ ਕੀ ਕੀਤਾ?
ਬੋਲੋ।
ਦੱਸੋ।
ਕੀ ਕਾਰਵਾਈ ਹੈ?
ਅਕਾਊਂਟੈਂਟ ਦਾ ਕੀ ਕੀਤਾ ਉੱਧਰ?
ਦੱਸੋ ਜੀ।
ਈਓ ਸਾਹਿਬ ਅਕਾਊਂਟੈਂਟ ਨੂੰ, ਅਕਾਊਂਟੈਂਟ ਸਾਹਿਬ ਈਓ ਨੂੰ, ਈਓ ਸਾਹਿਬ ਸੇਠੀ ਨੂੰ ਦੱਸਦਾ ਕੋਈ ਕੁਛ ਹੈ ਹੀ ਨਹੀਂ।
ਦੱਸੋ ਕੀ ਕਹਿੰਦੇ ਹੋ?
ਨਹੀਂ, ਮੈਂ ਤਾਂ ਇਹ ਕਹਿੰਦੀ ਵੀ ਜਿਹੜੇ ਕਮੇਟੀਆਂ ਦੇ ਕਬਜ਼ੇ ਆ, ਉਹਨਾਂ ਦਾ ਕੀ ਕੀਤਾ?
ਕਹਿਣਾ ਮੋੜਨਾ ਨਹੀਂ ਡੱਕਾ ਤੋੜਨਾ ਨਹੀਂ।
ਭੂਲੇ ਵਾਲਾ ਆਪਾਂ ਗੱਲ ਉਦੋਂ ਚੱਕੀ, ਉਹਦਾ ਕਸਮਾਨ ਪਿਆ, ਉਹ ਰੌਲਾ ਪਾਉਣ ਦਾ ਜਦੋਂ ਆਪਣਾ ਮਤਲਬ ਸੀ ਵੀ ਆਪਾਂ ਕਮੇਟੀ ਰੌਲਾ ਪਾ ਲਿਆ, ਲੋਕਾਂ ਨੇ ਦੱਸ ਦਿੱਤਾ, ਮੁੜ ਕੇ ਬਹਿ ਗਏ ਫਿਰ।
ਇੱਕ ਮਿੰਟ, ਇੱਕ ਮਿੰਟ, ਗੱਲ ਕਰ ਲੈ ਡਾਕਟਰ ਸਾਹਿਬ।
ਫਿਰ ਸਾਡੇ ਸਾਡੇ ਮਹੱਲੇ ਦੇ ਵਾਰਡ ਦੇ ਵਿੱਚ ਜਿਹੜੀ ਉਹ ਮਿਹਨਤੀ ਕੀਤੀ ਹੈ ਜੱਟ ਦੀ, ਉਹਦਾ ਕਦ ਬਣਾਉਂਦੇ? ਉਹ ਸਾਨੂੰ ਚਾਰ ਸਾਲ ਹੋ ਗਏ, ਪੰਜਵਾਂ ਸਾਲ ਫੇਰ ਹੋ ਗਿਆ।
ਇੱਕ ਮਿੰਟ ਇੱਕ ਮਿੰਟ, ਭੂਮਲੇ ਵਾਲਾ ਪਹਿਲਾਂ ਜਵਾਬ ਲੈ ਲਓ।
ਸਾਹਿਬ।
ਇੱਕ ਇੱਕ ਜਵਾਬ ਲੈ ਲਓ। ਦੱਸੋ ਜੀ। ਹਾਂਜੀ।
ਦੋ ਮਿੰਟ ਜੀ, ਇੱਕ ਮਿੰਟ। ਮੈਨੂੰ ਮੈਨੂੰ ਦੱਸੋ, ਇੱਕ ਮਿੰਟ ਜੀ, ਭੈਣ ਜੀ ਨੇ ਸਵਾਲ ਕੀਤਾ। ਯਾਰ, ਇੱਕ ਮਿੰਟ ਚੁੱਪ ਕਰ ਜਾਓ।
ਸੜਕ ਅੰਦਰ।
ਨਹੀਂ, ਇੱਕ ਮਿੰਟ, ਦੋ ਮਿੰਟ ਜੀ, ਇੱਕ ਮਿੰਟ।
ਨਹੀਂ, ਇਹ ਕਹਿੰਦੇ।
ਹੈਲੋ।